ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਇਕਬਾਲ।
ਕਿਹੜੀ ਜਗ੍ਹਾ ਤੋਂ ਜੀ?
ਨਕੋਦਰ ਤੋਂ ਲੋਕਲ ਹੀ ਹਾਂ ਜੀ ਅਸੀਂ।
ਨਕੋਦਰ ਤੋਂ ਜੀ।
ਹਾਂਜੀ।
ਸਰ, ਬਾਬਾਜ਼ ਦੇ ਆਏ ਹੋ ਅੱਜ, ਕਿਸ ਤਰ੍ਹਾਂ ਲੱਗਾ?
ਬਾਬਾਜ਼ ਦੇ ਆ ਕੇ ਬਹੁਤ ਵਧੀਆ ਜੀ। ਬਾਬਾਜ਼ ਦਾ ਇਦਾਂ ਹੀ 20 ਤੋਂ ਮੇਰੇ ਖਿਆਲ ਨਾਲ 20 ਤੋਂ 25 ਸਾਲ ਹੋ ਗਏ, ਅਸੀਂ ਲੁਧਿਆਣੇ ਜਦੋਂ ਵੀ ਜਾਣਾ, ਅਸੀਂ ਬਾਬਾ ਜੀ ਦਾ ਸਪੈਸ਼ਲ ਜਾ ਕੇ ਕਰੀਮ ਚਿਕਨ ਜਾਂ ਹੋਰ ਚਿਕਨ ਇਹਨਾਂ ਦੇ ਖਾਣੇ ਅਸੀਂ ਬਹੁਤ ਪਸੰਦ ਕਰਦੇ ਸੀ। ਉਸ ਤੋਂ ਬਾਅਦ ਅਸੀਂ ਜਲੰਧਰ ਖੁੱਲ੍ਹਿਆ, ਜਲੰਧਰ ਜਾਣ ਲੱਗ ਪਏ। ਜਦੋਂ ਸਾਨੂੰ ਨਕੋਦਰ ਪਤਾ ਲੱਗਾ, ਅਸੀਂ ਸੇਮ ਡੇ ਓਪਨਿੰਗ ਦੇ ਟਾਈਮ ਅਸੀਂ ਆ ਕੇ ਇੱਥੇ ਬਹਿਣ ਲੱਗ ਪਏ। ਉਸ ਤੋਂ ਬਾਅਦ ਅਸੀਂ ਹੋਰ ਕਿਸੇ ਪਾਸੇ ਗਏ ਹੀ ਨਹੀਂ।
ਨਕੋਦਰ ਨਿਵਾਸੀਆਂ ਨੂੰ ਕੀ ਮੈਸੇਜ ਦਿਓਗੇ?
ਨਕੋਦਰ ਨਿਵਾਸੀਆਂ ਨੂੰ ਇਹੀ ਦੇਣਾ ਚਾਹੁੰਦਾ ਵੀ ਬਾਬਾ ਚਿਕਨ ਇੱਕ ਵਾਰੀ ਆ ਕੇ ਜ਼ਰੂਰ ਟਰਾਈ ਕਰੋ, ਉਸ ਤੋਂ ਬਾਅਦ ਕਿਤੇ ਅਗੇਨ ਹੋਰ ਕਿਤੇ ਜਾਣ ਦੀ ਟਰਾਈ ਕਰਿਓ। ਇੱਕ ਵਾਰ ਬਾਬਾ ਚਿਕਨ ਨੂੰ ਟਾਈਮ ਜ਼ਰੂਰ ਦਿਓ।
ਬਾਬਾਜ਼ ਦੇ ਆਏ ਹੋ, ਕਿਸ ਤਰ੍ਹਾਂ ਲੱਗਾ?
ਸਰ, ਬਾਬਾ ਦੇ ਰੈਗੂਲਰ ਕਸਟਮਰ हाँ। इनका फूड बहुत अच्छा है, एम्बियंस बहुत अच्छा है ना, फूड की क्वालिटी बहुत अच्छी है, तो इसलिए आते हैं, रेगुलर कस्टमर इनके सर।
ਅੱਜ ਕੀ ਟਰਾਈ ਕੀਤਾ ਸਰ?
आज सर हमने एक तो इनका चिकन सैलेड और एक तंदूरी चिकन और एक इनका सबसे बेस्ट है पालक चिकन, बहुत अच्छा है।
सर, आज बाबाज पे आए हो, कैसा लगा?
बहुत बढ़िया सर, बहुत बढ़िया। ਸਾਡਾ ਇਹ खाना तो अच्छा है ही है, स्टाफ भी अच्छा है सर। वो भाजी बैठे, वो बहुत बढ़िया से अच्छी ट्रीट करते हैं। पालक चिकन, पालक चिकन तो हमारा फेवरेट है। पालक चिकन तो ਆਪਾਂ ਖਾਂਦੇ ਹੀ ਖਾਂਦੇ हैं। बाकी सर, अभी इनका मेन्यू चेंज हुआ है, सारी चीज़ें ट्राई कर रहे हैं एक एक करके। अभी ये चिकन लहसुनी टिक्का है इनका, वो बहुत अच्छा लगा हमें।
बहुत अच्छा लगा यहाँ पे आके। जितनी बार भी आए हैं तो खाने की क्वालिटी बहुत अच्छी है और बहुत अच्छा लगा यहाँ पे।
ਸਰ, ਬਾਬਾ ਚਿਕਨ ਲੋਕੇਸ਼ਨ ਹੈਗੀ ਸ਼ੰਕਰ ਰੋਡ, ਨਕੋਦਰ, ਓਪੋਜ਼ਿਟ ਢੇਸੀ ਹਸਪੀਟਲ। ਨਾਨ ਵੈਜ ਦੇ ਵਿੱਚ ਸਰ ਸਾਡਾ ਸਪੈਸ਼ਲ ਹੈਗਾ ਪਹਿਲੇ ਨੰਬਰ 'ਤੇ ਬਾਬਾਸ ਬਟਰ ਚਿਕਨ, ਠੀਕ ਹੈ ਸਰ, ਅਤੇ ਸੈਕਿੰਡ ਆ ਜਾਂਦਾ ਸਾਡਾ ਲੈਮਨ ਚਿਕਨ, ਠੀਕ ਹੈ। ਉਸ ਤੋਂ ਥਰਡ ਨੰਬਰ 'ਤੇ ਆਇਆ ਚਿਕਨ ਕਾਲੀ ਮਿਰਚ, ਸਪੈਸ਼ਲਟੀ ਹੈ ਜੋ ਸਾਡੀ ਸਰ, ਠੀਕ।
ਔਰ ਜੇ ਸਨੈਕਸ ਦੀ ਗੱਲ ਕਰੀਏ, ਚਿਕਨ ਦੇ ਸਨੈਕਸ ਵੀ ਬਹੁਤ ਤਰ੍ਹਾਂ ਦੇ ਹੁੰਦੇ ਆ। ਸਨੈਕਸ ਕਿਹੜੇ ਕਿਹੜੇ ਆ?
ਸਨੈਕਸ ਸਰ ਆ ਜਾਂਦਾ, ਫਸਟ ਨੰਬਰ 'ਤੇ ਆਇਆ ਚਿਕਨ ਕਾਲੀ ਮਿਰਚ ਟਿੱਕਾ ਔਰ ਸੈਕਿੰਡ ਆਇਆ ਚਿਕਨ ਲਸਣੀ ਟਿੱਕਾ ਔਰ ਥਰਡ ਨੰਬਰ 'ਤੇ ਆਇਆ ਚਿਕਨ ਲੈਮਨ ਚਿਕਨ ਡਰਾਈ ਸਰ। ਇਹ ਸਾਡੀ ਸਪੈਸ਼ਲਟੀ ਹੈ ਸਰ। ਹਾਂਜੀ, ਵੈਜ ਦੇ ਵਿੱਚ ਸਰ ਮੇਰੇ ਕੋਲ ਗ੍ਰੇਵੀ ਦੇ ਵਿੱਚ ਸਪੈਸ਼ਲਟੀ ਹੈਗੀ ਸਾਡਾ ਬਾਬਾ ਬਟਰ ਪਨੀਰ ਔਰ ਸੈਕਿੰਡ ਆ ਜਾਏਗਾ ਸਰ ਲੈਮਨ ਪਨੀਰ ਔਰ ਲੈਮਨ ਕੋਰੀਐਂਡਰ ਮਸ਼ਰੂਮ, ਯਾਨੀ ਕਿ ਸਪੈਸ਼ਲਟੀ ਹੈ ਜੋ ਸਾਡੀ ਸਰ ਇੱਥੇ। ਸਰ, ਸਾਡਾ ਆਨਲਾਈਨ ਨੰਬਰ ਹੈਗਾ 9102813013 ਸਰ।
ਜਿਹੜੀ ਹੋਮ ਡਿਲੀਵਰੀ ਵੀ ਕਰ ਰਹੇ ਹੋ?
ਹੋਮ ਡਿਲੀਵਰੀ ਵੀ ਸਰ ਆਪਾਂ ਕਰਦੇ ਹਾਂ ਜੀ। ਆਪਾਂ ਲੋਕਲ ਆਪਣਾ ਸਾਰਾ ਨਕੋਦਰ ਸ਼ਹਿਰ ਆਪਣਾ ਪੂਰਾ ਕਵਰ ਕਰਦੇ ਹਾਂ ਅਸੀਂ ਤਾਂ, ਯਾਨੀ ਕਿ ਆਪਣੇ ਪੂਰੇ ਸ਼ਹਿਰ ਦੇ ਵਿੱਚ ਆਪਾਂ 4 ਤੋਂ 5 ਕਿਲੋਮੀਟਰ ਦੇ ਏਰੀਆ ਦੇ ਵਿੱਚ ਆਪਣੀ ਸਰ ਡਿਲੀਵਰੀ ਹੁੰਦੀ ਹੈ ਜੀ।
ਹੁਣ ਨਵਾਂ ਕੀ ਦੇ ਰਹੇ ਹੋ ਨਕੋਦਰ ਨੂੰ, ਨਵਾਂ ਕੀ ਉਹ ਹੋਵੇਗਾ?
ਨਵਾਂ ਸਰ ਸਾਡੇ ਕੋਲ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਡਰੋਟ ਬੀਅਰ ਲੈ ਕੇ ਆ ਰਹੇ ਹਾਂ, ਠੀਕ ਹੈ। ਰੂਮ ਟੌਪ ਉੱਪਰ ਆਪਣਾ ਤਿਆਰ ਹੋ ਰਿਹਾ ਸਰ, ਇੱਕ ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜਾਣਾ ਤਕਰੀਬਨ। ਹੁਣ ਅਸੀਂ ਕੁਆਂਟੀਟੀ ਦਾ ਵੀ ਨਾਲ ਸਟਾਰਟ ਕੀਤਾ ਸਰ, ਪੀਜ਼ਾ, ਬਰਗਰ ਵਗੈਰਾ, ਔਰ ਇੰਡੀਅਨ ਬ੍ਰੇਕਫਾਸਟ ਵੀ ਅਸੀਂ ਤਿਆਰ ਕਰ ਰਹੇ ਹਾਂ ਸਰ ਨਾਲ। ਸਰ ਹਾਲ ਸਰ ਮੇਰੇ ਕੋਲ ਦੋ ਕਿੱਟੀ ਹਾਲ ਨੇ ਜੋ 15 ਤੋਂ 20 ਮੈਂਬਰ ਦੇ ਮੇਰੇ ਕੋਲ ਹੈਗੇ ਨੇ ਸਰ, ਠੀਕ ਹੈ ਜੀ। ਤਾਂ ਉਹ ਜਿੱਦਾਂ ਸੈਪਰੇਟ ਮੇਰੇ ਕੋਲ ਹਾਲ ਨੇ, ਤਾਂ ਇਹਦਾ ਤੁਸੀਂ ਆਪਣਾ ਯਾਨੀ ਕਿ ਆਪਣੀ ਮਰਜ਼ੀ ਦਾ ਬੁਕਿੰਗ ਕਰਵਾ ਸਕਦੇ ਸਰ ਸੈਪਰੇਟਲੀ। ਅਸੀਂ ਸਾਰਿਆਂ ਨੂੰ ਇਹ ਕਹਿੰਦੇ ਵੀ ਇੱਕ ਵਾਰੀ ਆਓ, ਵਿਜ਼ਿਟ ਕਰੋ ਜ਼ਰੂਰ, ਤਾਂ ਆ ਕੇ ਚੈੱਕ ਕਰੋ ਬਾਬਾ ਚਿਕਨ ਦਾ ਟੇਸਟ ਸੇਮ ਲੁਧਿਆਣੇ ਵਾਲਾ ਤੁਹਾਨੂੰ ਇਹ ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ ਮਿਲੂਗਾ ਸਰ।
ਜਿਹੜਾ ਵੀਡੀਓ Ekta Lehar ਦੀ ਸ਼ੇਅਰ ਕਰਕੇ ਆਏਗਾ, ਉਹਨੂੰ ਕੀ ਡਿਸਕਾਊਂਟ ਦਿਓਗੇ?
Yes sir. ਸਰ, ਜੋ ਤੁਹਾਡੀ ਵੀਡੀਓ ਦੇ ਮੱਦੇਨਜ਼ਰ ਹੈ ਨਾ, ਸ਼ੇਅਰ ਕਰਕੇ ਆਊਗਾ ਸਾਡੇ ਕੋਲ, ਉਹ ਸਾਨੂੰ ਦਿਖਾਊਗਾ ਕਿ ਹਾਂਜੀ ਅਸੀਂ ਆਹ ਵੀਡੀਓ ਦੇਖ ਕੇ ਤੁਹਾਡੇ ਕੋਲ ਆਏ ਹਾਂ, ਤਾਂ ਅਸੀਂ ਉਹਨਾਂ ਨੂੰ ਸਰ ਸਪੈਸ਼ਲ ਹੈ ਨਾ 10% ਡਿਸਕਾਊਂਟ ਦੇਵਾਂਗੇ ਸਰ।
ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ Baba chicken, Baba chicken, Shankar road Nakodar, ਇੱਕ ਰੌਣਕਾਂ ਲੱਗੀਆਂ ਆ, ਲੋਕ ਆ ਰਹੇ ਨੇ, ਬਹੁਤ ਹੀ ਟੇਸਟ ਲੈ ਰਹੇ ਨੇ, ਆਨੰਦ ਲੈ ਰਹੇ ਨੇ। ਬਾਬਾ ਚਿਕਨ, ਸਟਾਫ ਨਵਾਂ ਔਰ ਲੋਕੇਸ਼ਨ ਉਹੀ ਸ਼ੰਕਰ ਰੋਡ ਦੀ। ਜੋ ਚੀਜ਼ ਤੁਹਾਨੂੰ ਲੁਧਿਆਣਾ ਜਾਂ ਜਲੰਧਰ ਮਿਲਦੀ ਸੀ, ਉਹੀ ਅੱਜ ਬਾਬਾ ਚਿਕਨ ਸ਼ੰਕਰ ਰੋਡ ਨਕੋਦਰ ਤੇ ਮਿਲੇਗੀ। ਆਓ ਤੁਹਾਨੂੰ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਂ ਇਕਬਾਲ।
ਕਿਹੜੀ ਜਗ੍ਹਾ ਤੋਂ ਜੀ?
ਨਕੋਦਰ ਤੋਂ ਲੋਕਲ ਹੀ ਹਾਂ ਜੀ ਅਸੀਂ।
ਨਕੋਦਰ ਤੋਂ ਜੀ।
ਹਾਂਜੀ।
ਸਰ, ਬਾਬਾ ਦੇ ਆਏ ਹੋ ਅੱਜ, ਕਿਸ ਤਰ੍ਹਾਂ ਲੱਗਾ?
ਬਾਬਾ ਦੇ ਆ ਕੇ ਬਹੁਤ ਵਧੀਆ ਜੀ। ਬਾਬਾ ਦਾ ਇਦਾਂ ਅਸੀਂ 20 ਤੋਂ ਮੇਰੇ ਖਿਆਲ ਨਾਲ 20 ਤੋਂ 25 ਸਾਲ ਹੋ ਗਏ, ਅਸੀਂ ਲੁਧਿਆਣੇ ਜਦੋਂ ਵੀ ਜਾਣਾ, ਅਸੀਂ ਬਾਬਾ ਜੀ ਦਾ ਸਪੈਸ਼ਲ ਜਾ ਕੇ ਕਰੀਮ ਚਿਕਨ ਜਾਂ ਹੋਰ ਚਿਕਨ ਇਹਨਾਂ ਦੇ ਖਾਣੇ ਅਸੀਂ ਬਹੁਤ ਪਸੰਦ ਕਰਦੇ ਸੀ। ਉਸ ਤੋਂ ਬਾਅਦ ਅਸੀਂ ਜਲੰਧਰ ਖੋਲ੍ਹਿਆ, ਜਲੰਧਰ ਜਾਣ ਲੱਗ ਪਏ। ਜਦੋਂ ਸਾਨੂੰ ਨਕੋਦਰ ਪਤਾ ਲੱਗਾ, ਅਸੀਂ ਸੇਮ ਡੇ ਓਪਨਿੰਗ ਦੇ ਟਾਈਮ ਅਸੀਂ ਆ ਕੇ ਇੱਥੇ ਬਹਿਣ ਲੱਗ ਪਏ। ਉਸ ਤੋਂ ਬਾਅਦ ਅਸੀਂ ਹੋਰ ਕਿਸੇ ਪਾਸੇ ਗਏ ਹੀ ਨਹੀਂ।
ਜੀ।
Same day.
ਹੋਰ ਕਿਤੇ ਨਹੀਂ ਗਏ ਤੁਸੀਂ?
ਨਾ, ਹੋਰ ਸਾਨੂੰ ਪਸੰਦ ਹੀ ਨਹੀਂ ਆਇਆ ਜੀ। ਸਾਡਾ ਟੇਸਟ ਇੱਥੇ ਬਣਿਆ ਆ, ਉਸ ਦਿਨ ਤੋਂ ਬਾਅਦ ਅਸੀਂ ਕਿਤੇ ਨਹੀਂ ਜਾਂਦੇ। ਰੋਜ਼ ਇੱਥੇ ਰੋਟੀ ਜਾਂ ਕੁਝ ਵੀ ਜਦੋਂ ਵੀ ਖਾਣਾ, ਰੋਜ਼ ਤਾਂ ਨਹੀਂ, ਜਦੋਂ ਵੀ ਦਿਲ ਕਰਦਾ ਇੱਥੇ ਆ ਕੇ ਅਸੀਂ ਖਾਂਦੇ ਖਾਣਾ ਜੀ। ਹਾਂਜੀ।
ਸਰ, ਮੋਬਾਈਲਾਂ ਦੇ ਕਿੰਗ ਹੋ ਤੁਸੀਂ, ਪੁਰਾਣੇ
ਹਾਂਜੀ, ਇਹ ਤਾਂ ਹੈ।
ਟੇਸਟ ਵੀ ਤੁਹਾਨੂੰ ਪਤਾ ਹੋਣਾ।
ਹਾਂ, ਇਸੇ ਤਰ੍ਹਾਂ ਜੀ ਇਹ ਵੀ ਕਿੰਗ ਆ ਜੀ ਇਹ।
ਜੀ, ਇਹ ਵੀ।
ਬਾਬਾ ਚਿਕਨ ਲੁਧਿਆਣੇ ਦੇ ਵਿੱਚ ਤੁਹਾਨੂੰ ਪਤਾ ਬਹੁਤ ਬਹੁਤ ਪੁਰਾਣੀ ਆ ਜੀ, ਅੱਜ ਦੇ ਨਹੀਂ ਹੈਗੇ, ਕਮ ਸੇ ਕਮ 50-60 ਸਾਲ ਪੁਰਾਣੇ ਆ। ਕੱਲਾ ਲੁਧਿਆਣੇ ਦੇ ਵਿੱਚ ਸੀਮਤ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਬ੍ਰਾਂਚਾਂ ਆਪਣੀਆਂ ਜਲੰਧਰ ਹੋਰ ਜਗ੍ਹਾ ਖੋਲ੍ਹੀਆਂ, ਹੋਰ ਲੋਕਾਂ ਨੂੰ ਸਹੂਲਤ ਮਿਲੀ ਖਾਣ ਦੀ। ਬਹੁਤ ਬਹੁਤ ਅਸੀਂ ਐਪਰੀਸ਼ੀਏਟ ਕਰਦੇ ਹਾਂ, ਬਹੁਤ ਵਧੀਆ ਕੀਤਾ ਇਹਨਾਂ ਨੇ, ਜਾਣੀ ਕਿ ਨਕੋਦਰ ਵਿੱਚ ਇਹ ਕੰਮ ਸ਼ੁਰੂ ਕੀਤਾ। ਅਸੀਂ ਬਹੁਤ ਇਹਨਾਂ ਦੇ thank you.
Sir, Ki try ਕੀਤਾ ਜੀ ਤੁਸੀਂ?
ਸਾਰੇ ਚਿਕਨ ਅਸੀਂ ਕੋਈ ਇਦਾਂ ਦਾ ਕਹੀਂ ਕਹਿ ਨਹੀਂ ਸਕਦੇ ਕੋਈ ਇਦਾਂ ਦਾ ਨਹੀਂ, ਵੈਜ ਵੀ ਆ, ਨੌਨ ਵੈਜ ਵੀ ਆ।
ਸਰ, ਜੇ 10 ਚੋਂ ਨੰਬਰ ਦੇਣਾ ਚਾਹੀਏ, ਕਿੰਨੇ ਦਾ?
ਨੰਬਰ ਮੈਂ 10 ਤੋਂ 10 ਦੇਵਾਂਗਾ ਜੀ ਇਹਨਾਂ ਨੂੰ।
10 ਦਿਓ।
ਬਿਲਕੁਲ ਜੀ, ਬਿਲਕੁਲ।
ਨਕੋਦਰ ਨਿਵਾਸੀਆਂ ਨੂੰ ਕੀ ਮੈਸੇਜ ਦਿਓਗੇ?
ਨਕੋਦਰ ਨਿਵਾਸੀਆਂ ਨੂੰ ਇਹੀ ਦੇਣਾ ਚਾਹੁੰਦਾ ਵੀ ਬਾਬਾ ਚਿਕਨ ਇੱਕ ਵਾਰੀ ਆ ਕੇ ਜ਼ਰੂਰ ਟਰਾਈ ਕਰੋ, ਉਸ ਤੋਂ ਬਾਅਦ ਕਿਤੇ ਅਗੇਨ ਹੋਰ ਕਿਤੇ ਜਾਣ ਦੀ ਟਰਾਈ ਕਰਿਓ। ਇੱਕ ਵਾਰ ਬਾਬਾ ਚਿਕਨ ਨੂੰ ਟਾਈਮ ਜ਼ਰੂਰ ਦਿਓ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਸਰ?
गौतम राणा सर।
ਕਿਹੜੀ ਜਗ੍ਹਾ ਤੋਂ ਸਰ?
मैं बेसिकली तो हरियाणा से हूँ, पर अभी यहाँ पोस्टेड हूँ नकोदर में।
ਸਰ, ਅੱਜ ਬਾਬਾਸ ਦੇ ਆਏ ਹੋ, ਕਿਸ ਤਰ੍ਹਾਂ ਲੱਗਾ?
सर, बाबा से रेगुलर कस्टमर हाँ। इनका फूड बहुत अच्छा है, एम्बियंस बहुत अच्छा है ना, फूड की क्वालिटी बहुत अच्छी है, तो इसलिए आते हैं। रेगुलर कस्टमर इनके सर, इसलिए आते हैं। तो अच्छा फूड है, एम्बियंस अच्छा है, सब कुछ अच्छा है सर।
ਕਿੰਨੀ ਦੇਰ ਹੋ ਗਈ ਸਰ ਤੁਹਾਨੂੰ?
सर, हमें लास्ट मेरे ख्याल में 2-1 मंथ से आ रहे हैं हम, तीनों चारों लोग आ रहे हैं सब। I think जब से ओपन हुआ है, हम फर्स्ट टाइम विजिट किया था, तो तब से जब अच्छा लगा तो तब रेगुलर ही आ रहे हैं।
ਅੱਜ ਕੀ ਟਰਾਈ ਕੀਤਾ ਸਰ?
आज सर हमने एक तो इनका चिकन सैलेड और एक तंदूरी चिकन और एक इनका सबसे बेस्ट है पालक चिकन, बहुत अच्छा है।
बड़े खुश हो रहे हैं, बदल को अच्छा लग रहा है।
हाँ सर, अच्छा है सर, बहुत अच्छा।
नमस्कार जी, नमस्कार।
क्या नाम है आपका?
मेरा नाम सावन है सर।
कहाँ से है जी?
मैं हिमाचल से हूँ सर।
वाह, आप हिमाचल से आए हैं, ठंडे ठंडे इलाके से आए हैं आप। सर, आज बाबा पे आए हो, कैसा लगा?
बहुत बढ़िया सर, बहुत बढ़िया। ਸਾਡਾ ये खाना तो अच्छा है ही है, स्टाफ भी अच्छा है सर। वो पाजी बैठे हैं, वो बहुत बढ़िया से अच्छी ट्रीट करते हैं, जो हम बोलते हैं वो बढ़िया करके देते हैं। और क्या चाहिए?
खाने के साथ साथ स्टाफ भी अच्छा है।
स्टाफ अच्छा है सर, खाना तो अच्छा है ही है, स्टाफ अच्छा है फिर तो वो ਪਾਜੀ ਬੜੀਆ ਪਿਆਰ ਨਾਲ ਗੱਲ ਕਰਦੇ तो ਆਪਾਂ ਆਂਦੇ ਰਹਿੰਦੇ ਇੱਥੇ।
सर, हम भी हिमाचल में जाते रहते हैं, हिमाचल खाना भी बहुत अच्छा बनता है और यहाँ टेस्ट आपको कैसा लगा?
टेस्ट सर ज़बरदस्त है, ज़बरदस्त। जैसे सर ने कहा कि पालक चिकन है, पालक चिकन तो हमारा फेवरेट है। पालक चिकन तो ਆਪਾਂ ਖਾਂਦੇ ਹੀ ਖਾਂਦੇ हैं। बाकी सर अभी इनका मेन्यू चेंज हुआ है, सारी चीज़ें ट्राई कर रहे हैं एक एक करके। अभी ये चिकन लहसुनी टिक्का है इनका, वो बहुत अच्छा लगा हमें।
सर, क्या हिमाचल में जाके क्या तारीफ करोगे बाबा की?
हाँ जी।
हिमाचल में जाके आप क्या कहना चाहोगे?
<laughs> सर देखो, बाबा तो फ्रेंचाइजी है, सारी जगह अवेलेबल है। मैं तो बोलता हूँ, हमारे तो हिमाचल के बंदे शौकीन होते हैं, खासकर नॉन वेज के। नॉन वेज ही मेरे को मोस्टली नॉन वेज ही ऑर्डर करते हैं। ये देखो, ਤੁਸੀਂ देख रहे हो नॉन वेज।
मेरे कहने का मतलब नकोदर में दोबारा होगे तो दोबारा यहाँ पे आना चाहोगे आप?
बिल्कुल बिल्कुल बिल्कुल, इधर आएंगे तो इधर तो ज़रूर आएंगे, मुड़ के आएंगे अगर।
सर, आपका नाम?
मेरा नाम विक्रांत राणा।
ਜੀ, ਕਿਹੜੀ ਜਗ੍ਹਾ?
मैं हिमाचल से हूँ।
ਵਾਹ ਜੀ ਵਾਹ, ਹਿਮਾਚਲ ਵਾਲੇ ਮਿਲ ਰਹੇ ਆ। ਵਾਹ ਜੀ ਵਾਹ, ਹਿਮਾਚਲ ਖੂਬਸੂਰਤ ਜਗ੍ਹਾ। ਹਰਿਆਣੇ ਵਾਲੇ ਭਾਜੀ ਬੈਠੇ ਆ। ਹਿਮਾਚਲ ਇੱਕ ਖੂਬਸੂਰਤ ਵਾਦੀਆਂ ਹੈ, ਖੂਬਸੂਰਤ ਇਲਾਕਾ ਜੀ। ਸਾਡਾ ਵੀ ਦਿਲ ਕਰਦਾ ਹਰੇਕ ਵਾਰੀ ਜਾਂਦੇ ਹਾਂ ਅਸੀਂ। ਕਿਸ ਤਰ੍ਹਾਂ ਜੀ ਬਾਬਾ ਜੀ ਲੱਗਾ ਤੁਹਾਨੂੰ?
बहुत अच्छा लगा यहाँ पे आके। जितनी बार भी आए हैं तो खाने की क्वालिटी बहुत अच्छी है,
जी।
और बहुत अच्छा लगा यहाँ पे।
आज क्या ट्राई किया आपने?
आज हमने यहाँ पे चिकन सैलेड ट्राई किया है, तंदूरी चिकन ट्राई किया है, अफगानी चिकन ट्राई किया है, बहुत अच्छा लगा।
बाबा जी पहले भी आए हो आप?
ये मेरा सबके जैसे सर ने बताया आपको, हम यहाँ पे रेगुलर आते रहते हैं जब से ये ओपन हुआ है, तो बहुत अच्छा लगा, स्टाफ बहुत अच्छा है, तो अच्छी सर्विस प्रोवाइड करते हैं।
तो sir, good Himachal, good Nakodar, good Baba.
बिल्कुल बिल्कुल।
ਜਗਪ੍ਰੀਤ ਸਿੰਘ।
ਕਿਹੜੀ ਜਗ੍ਹਾ ਤੋਂ ਸਰ?
ਮਹਿਤਪੁਰ ਤੋਂ।
ਮਹਿਤਪੁਰ ਤੋਂ। ਸਰ, ਬਾਬਾ ਦੇ ਆਏ ਹੋ ਅੱਜ, ਕਿਸ ਤਰ੍ਹਾਂ, ਪਹਿਲੇ ਵੀ ਆਉਂਦੇ ਰਹੇ ਹੋ ਜਾਂ ਪਹਿਲੀ ਵਾਰ ਆਏ ਹੋ?
ਨਹੀਂ ਸਰ, ਮੈਂ ਤੁਹਾਨੂੰ ਝੂਠ ਨਹੀਂ ਬੋਲਣਾ ਚਾਹੁੰਦਾ, ਫਸਟ ਟਾਈਮ ਆਇਆ ਅੱਜ। ਮੈਨੂੰ ਪਤਾ ਨਹੀਂ ਇਹਦੇ ਬਾਰੇ, ਪਰ ਲੇਕਿਨ ਇਹ ਬ੍ਰਦਰ ਨੂੰ ਪਤਾ ਹੈ ਕਿ ਅੱਗੇ ਵੀ ਇੱਕ ਦੋ ਵਾਰੀ ਆ ਚੁੱਕਾ ਇੱਥੇ, ਬਟ ਮੈਨੂੰ ਨਹੀਂ ਪਤਾ ਸੀ। ਪਰ ਮੈਂ ਆਇਆ ਤਾਂ ਮੈਨੂੰ ਚੰਗਾ ਲੱਗਿਆ, ਇੱਥੋਂ ਦਾ ਮਾਹੌਲ ਚਾਲ ਦੇਖ ਕੇ ਵਧੀਆ ਲੱਗਿਆ। ਹਾਂ, ਬਾਕੀ ਫੂਡ ਕਿੱਦਾਂ ਦਾ ਹੋਊਗਾ ਹੁਣ ਉਸ ਤੋਂ ਬਾਅਦ ਤੁਸੀਂ।
ਸਰ, ਜੇ ਚੰਗਾ ਲੱਗਾ ਤੇ ਮਹਿਤਪੁਰ ਵਾਸੀਆਂ ਨੂੰ ਵੀ ਜ਼ਰੂਰ ਜਾ ਕੇ ਕਹੋਗੇ?
ਹਾਂ, ਜ਼ਰੂਰ ਕਵਾਂਗੇ ਜੀ, ਜ਼ਰੂਰ ਕਵਾਂਗੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਦਿਲਾਵਰ ਸਿੰਘ ਹੈ।
ਕਿਹੜੀ ਜਗ੍ਹਾ ਤੋਂ ਸਰ?
ਮਹਿਤਪੁਰ ਤੋਂ ਜੀ।
ਮਹਿਤਪੁਰ ਤੋਂ।
ਹਾਂਜੀ।
ਬਿਲਕੁਲ ਨਜ਼ਦੀਕ ਆ ਸਾਡੇ ਇੱਥੋਂ, 8-9 ਕਿਲੋਮੀਟਰ ਹੈ।
ਹਾਂਜੀ।
ਮਹਿਤਪੁਰ ਤੋਂ ਵੀ ਅਸੀਂ ਕਵਰਿੰਗ ਕਰਦੇ ਰਹਿੰਦੇ ਹਾਂ।
ਓਕੇ ਓਕੇ ਓਕੇ
ਸਰ, ਬਾਬਾ ਜੀ ਆਉਂਦੇ ਆ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਰ, ਮੈਂ 3 ਕੁ ਮਹੀਨੇ ਪਹਿਲਾਂ ਜਦੋਂ ਇਹਨਾਂ ਦੀ ਓਪਨਿੰਗ ਹੋਈ ਸੀ, ਉਦੋਂ ਆਇਆ ਸੀਗਾ ਜੀ। ਫਿਰ ਮੈਂ ਬਾਹਰ ਚਲੇ ਗਿਆ ਸੀ। ਹੁਣ ਫਿਰ ਟਾਈਮ ਮਿਲਿਆ ਤਾਂ ਹੁਣ ਜਿੱਦਾਂ ਕਾਫੀ ਵਧੀਆ ਫੂਡ ਇਹਨਾਂ ਦਾ।
ਕਿਹੜੀ ਕੰਟਰੀ ਤੋਂ ਸਰ ਆਏ?
ਮੈਂ ਨਿਊਜ਼ੀਲੈਂਡ ਸੀਗਾ ਜੀ। ਹਾਂਜੀ।
ਸਰ, ਕੀ ਡਿਫਰੈਂਟ ਲੱਗਾ ਤੁਹਾਨੂੰ?
ਸਰ, ਉਹ ਸਾਰੀ ਅਲੱਗ ਵੈਰਾਈਟੀ ਆ ਦਾ ਟੇਸਟ ਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੱਦਾਂ ਦਾ, ਪਰ ਲੱਭਦਾ ਹੀ ਨਹੀਂ ਕਦੇ ਟੇਸਟ ਆਹ।
ਸਰ, ਜੇ ਮੈਂ ਇੱਕ ਚੋਂ 10 ਨੰਬਰ ਗਿਣਾ ਤਾਂ ਕਿੰਨੇ ਨੰਬਰ ਦੇਣਾ ਚਾਹੋਗੇ?
ਮੈਂ 10 ਹੀ ਦੇਣਾ ਚਾਹਾਂਗਾ ਜੀ।
10 ਹੀ ਦੇਣਾ।
ਬਿਲਕੁਲ।
ਅੱਜ ਸਰ।
ਲਖਵੀਰ ਸਿੰਘ।
ਕਿਹੜੀ ਜਗ੍ਹਾ ਤੋਂ ਸਰ?
ਨਕੋਦਰ ਤੋਂ ਹੀ ਹੈ।
ਨਕੋਦਰ ਤੋਂ। ਸਰ, ਬਾਬਾ ਦੇ ਅੱਜ ਆਏ ਹੋ, ਕਿਸ ਤਰ੍ਹਾਂ ਲੱਗਾ ਤੁਹਾਨੂੰ?
ਬਹੁਤ ਵਧੀਆ।
ਹਾਂਜੀ। ਕਿਸ ਤਰ੍ਹਾਂ ਦਾ ਕੀ ਕੀ ਟਰਾਈ ਕੀਤਾ ਜੀ ਤੁਸੀਂ ਇੱਥੇ?
ਅਸੀਂ ਸਭ ਕੁਝ ਟਰਾਈ ਕਰ ਚੁੱਕੇ ਹਾਂ, ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਸਰ, ਸਟਾਫ ਕਿੱਦਾਂ ਦਾ ਇੱਥੇ?
ਸਟਾਫ ਵੀ ਵਧੀਆ।
ਵਧੀਆ ਵਧੀਆ।
100%।
100%, ਵਾਹ ਜੀ ਵਾਹ। ਮੈਂ ਤਾਂ 10 ਨੰਬਰ ਮੰਗਦਾ ਸੀ, ਤੁਸੀਂ 100 ਦੇ ਦਿੱਤੇ ਸਰ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਤੇਰਾ?
ਇਹ ਵਿਕਰਮਜੀਤ ਸਿੰਘ।
ਕਿਹੜੀ ਜਗ੍ਹਾ ਤੋਂ?
ਨਕੋਦਰ ਤੋਂ।
ਨਕੋਦਰ ਤੋਂ। ਸਰ, ਬਾਬਾ ਦੇ ਆਏ ਹੋ ਸ਼ੰਕਰ ਰੋਡ, ਕਿਸ ਤਰ੍ਹਾਂ, ਕਿੰਨੀ ਦੇਰ ਤੋਂ ਆ ਰਹੇ ਤੁਸੀਂ?
ਅਸੀਂ ਜਦੋਂ ਦਾ ਇਹਨਾਂ ਨੇ ਸ਼ੁਰੂ ਕੀਤਾ ਨਾ, ਉਦੋਂ ਤੋਂ ਆ ਰਹੇ ਹਾਂ।
ਵਾਹ ਜੀ ਵਾਹ। ਇਹਦਾ ਮਤਲਬ ਪਹਿਲੇ ਤੁਸੀਂ ਜਲੰਧਰ ਜਾਂ ਲੁਧਿਆਣੇ ਇਸ ਵਾਰ?
ਜਲੰਧਰ ਜਾਂਦੇ ਸੀ, ਲੁਧਿਆਣੇ ਜਾਂਦੇ ਸੀ, ਪਰ ਸਾਨੂੰ ਮੋਹ ਆ ਗਈ ਬਈ ਸਾਡੇ ਨਕੋਦਰ ਚ ਬਣ ਗਿਆ।
ਬਿਲਕੁਲ।
ਹਾਂ, ਸਾਨੂੰ ਕੀ ਦਿੱਕਤ ਆ ਹੁਣ?
ਬਿਲਕੁਲ।
ਪਰ ਇੰਨਾ ਸੋਹਣਾ ਇਹਨਾਂ ਦਾ ਸਿਸਟਮ ਹੈ ਨਾ, ਮਾਈਂਡ ਬਲੋਇੰਗ ਆ।
ਵਾਹ ਜੀ। ਹਿੰਮਤ ਸਿੰਘ ਨੇ 1962 ਦੇ ਵਿੱਚ ਇੱਕ ਛੋਟਾ ਜਿਹਾ ਢਾਬਾ ਸ਼ੁਰੂ ਕੀਤਾ ਸੀ, ਜਿਹਦਾ ਨਾਂ ਸੀ ਬਾਬਾਸ। ਬਾਬਾਸ, ਅੱਜ ਬਾਬਾਸ ਜਿਹੜਾ ਆ ਪੰਜਾਬ ਭਰ ਦੇ ਵਿੱਚ ਇੱਕ ਨਾਮ ਬਣ ਚੁੱਕਾ, ਬ੍ਰਾਂਡ ਬਣ ਚੁੱਕਾ ਆ। ਬਾਬਾਸ ਦੇ ਚਿਕਨ ਦੀ ਵੈਰਾਈਟੀ, ਅਨੇਕ ਤਰ੍ਹਾਂ ਦੀ ਵੈਰਾਈਟੀ ਆ ਔਰ ਚਿਕਨ ਦੇ ਨਾਲ ਨਾਲ ਵੈਜ, ਨੋਨ ਵੈਜ, ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਮਿਲ ਰਹੀ ਆ। ਮੈਨੇਜਰ ਸਾਡੇ ਨਾਲ ਇੱਥੇ ਦੇ ਮੌਜੂਦ ਨੇ। ਬਾਬਾਜ਼ ਨਕੋਦਰ ਦੇ ਵਿੱਚ ਸ਼ੰਕਰ ਰੋਡ ਤੋਂ ਤੁਹਾਡੇ ਨਾਲ ਮੁਖਾਤਬ ਹੋ ਰਹੇ ਹਾਂ ਸਰ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਮਨਦੀਪ ਕੁਮਾਰ ਹੈ, as a Baba chicken manager Nakodar. Okay sir.
ਜੀ।
ਹਾਂਜੀ ਸਰ।
ਸਰ, ਕਿਹੜੀ ਜਗ੍ਹਾ ਹੈ ਬਾਬਾਜ਼, ਲੋਕੇਸ਼ਨ ਕੀ ਹੈ ਪੂਰੀ ਦੱਸ ਦਿਓ।
ਸਰ, ਬਾਬਾ ਚਿਕਨ ਲੋਕੇਸ਼ਨ ਹੈਗੀ ਸ਼ੰਕਰ ਰੋਡ, ਨਕੋਦਰ, ਓਪੋਜ਼ਿਟ ਢੇਸੀ ਹਸਪੀਟਲ।
ਯੈਸ।
ਸਰ, ਬਾਬਜ਼ ਜਲੰਧਰ, ਲੁਧਿਆਣੇ ਜਗ੍ਹਾ ਜਗ੍ਹਾ ਹੈਗਾ ਵਾ, ਬਹੁਤ ਕਸਟਮਰਾਂ ਨਾਲ ਮੈਂ ਗੱਲ ਕੀਤੀ ਹੈ, ਬਹੁਤ ਤਾਰੀਫ ਹੋਈ ਹੈ ਤੁਹਾਡੀ। ਇਹ ਕੀ ਕੀ ਸਪੈਸ਼ਲ ਤੁਸੀਂ ਪਹਿਲੇ ਨੌਨ ਵੈਜ ਦੇ ਵਿੱਚ ਕੀ ਸਪੈਸ਼ਲ ਦੇ ਰਹੇ ਹੋ?
ਨੌਨ ਵੈਜ ਦੇ ਵਿੱਚ ਸਰ ਸਾਡਾ ਸਪੈਸ਼ਲ ਹੈਗਾ ਪਹਿਲੇ ਨੰਬਰ 'ਤੇ ਬਾਬਾਸ ਬਟਰ ਚਿਕਨ, ਠੀਕ ਹੈ ਸਰ, ਅਤੇ ਸੈਕਿੰਡ ਆ ਜਾਂਦਾ ਸਾਡਾ ਲੈਮਨ ਚਿਕਨ, ਠੀਕ ਹੈ। ਉਸ ਤੋਂ ਥਰਡ ਨੰਬਰ 'ਤੇ ਆਇਆ ਚਿਕਨ ਕਾਲੀ ਮਿਰਚ, ਸਪੈਸ਼ਲਟੀ ਹੈ ਜੋ ਸਾਡੀ ਸਰ, ਠੀਕ। ਹਾਂ,
ਔਰ ਜੇ ਸਨੈਕਸ ਦੀ ਗੱਲ ਕਰੀਏ, ਚਿਕਨ ਦੇ ਸਨੈਕਸ ਵੀ ਬਹੁਤ ਤਰ੍ਹਾਂ ਦੇ ਹੁੰਦੇ ਆ, ਸਨੈਕਸ ਕਿਹੜੇ ਕਿਹੜੇ ਆ ਰਹੇ ਆ?
ਯੈਸ ਸਰ। ਸਨੈਕਸ ਸਰ ਆ ਜਾਂਦਾ, ਫਸਟ ਨੰਬਰ 'ਤੇ ਆਇਆ ਚਿਕਨ ਕਾਲੀ ਮਿਰਚ ਟਿੱਕਾ ਔਰ ਸੈਕਿੰਡ ਆਇਆ ਚਿਕਨ ਲਸਣੀ ਟਿੱਕਾ ਔਰ ਥਰਡ ਨੰਬਰ 'ਤੇ ਆਇਆ ਚਿਕਨ ਲੈਮਨ ਚਿਕਨ ਡਰਾਈ ਸਰ। ਇਹ ਸਾਡੀ ਸਪੈਸ਼ਲਟੀ ਹੈ ਸਰ,
ਬਿਲਕੁਲ ਸਪੈਸ਼ਲ, ਬਿਲਕੁਲ ਸਪੈਸ਼ਲ ਜਾਣੀ ਇਹ ਤਾਂ ਕਰ ਰਹੇ ਹਾਂ।
ਸਪੈਸ਼ਲ ਹੈ। ਯੈਸ ਸਰ।
ਸਰ, ਇਸ ਤੋਂ ਇਲਾਵਾ ਜੇ ਆਪਾਂ ਕਹਿ ਦਈਏ ਤਰੀ ਵਾਲੀਆਂ ਜਾਂ ਗ੍ਰੇਵੀ ਵਾਲੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਆ ਜਾਂਦੀਆਂ ਇਹਦੇ 'ਚ?
ਗ੍ਰੇਵੀ ਵਾਲੇ ਦੇ ਵਿੱਚ ਉਹੀ ਜਿੱਦਾਂ ਸਰ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਸਾਡਾ ਸਪੈਸ਼ਲ ਹੈਗਾ ਬਟਰ ਚਿਕਨ ਸਰ।
ਜੀ।
ਬਟਰ ਚਿਕਨ ਤੋਂ ਸੈਕਿੰਡ ਆ ਜਾਂਦਾ ਸਾਡਾ ਲੈਮਨ ਚਿਕਨ।
ਹੂੰ
ਲੈਮਨ ਚਿਕਨ ਤੋਂ ਬਾਅਦ ਸਾਡਾ ਆ ਜਾਂਦਾ ਬਾਬਾ ਸਪੈਸ਼ਲ ਮਟਨ, ਜਿਹੜਾ ਥੋੜ੍ਹਾ ਮੀਡੀਅਮ ਸਪਾਈਸੀ ਅਤੇ ਥੋੜ੍ਹਾ ਥਿੱਕ ਗ੍ਰੇਵੀ ਦੇ ਵਿੱਚ ਆਉਂਦਾ ਸਰ।
ਜੀ,
ਯੈਸ ਸਰ, ਉਹ ਗੈਸਟ ਬਹੁਤ ਪਸੰਦ ਕਰਦੇ ਨੇ, ਸਾਨੂੰ ਉਹਦਾ ਅੱਛਾ ਰਿਵਿਊ ਮਿਲ ਰਿਹਾ ਸਰ।
ਬਿਲਕੁਲ ਜੀ। ਸਰ, 1962 ਦੇ ਵਿੱਚ ਸਰਦਾਰ ਹਿੰਮਤ ਸਿੰਘ ਨੇ ਇੱਕ ਛੋਟਾ ਜਿਹਾ ਢਾਬਾ ਖੋਲ੍ਹਿਆ ਸੀ। ਇਹ ਉਸ ਢਾਬੇ ਤੋਂ ਇਹ ਵੱਧਦਾ ਵੱਧਦਾ ਸਾਰੇ ਪੰਜਾਬ ਦੇ ਵਿੱਚ ਫੈਲ ਗਿਆ ਤੇ ਮੇਰੇ ਖਿਆਲ ਦੇਸ਼ ਸਾਰੇ ਦੇ ਵਿੱਚ ਹੌਲੀ ਹੌਲੀ ਆ ਜਾਏਗਾ।
ਹਾਂਜੀ ਸਰ, ਇਹ ਬਿਲਕੁਲ ਸਰ, ਇਹ ਤੁਹਾਡੇ ਬਿਲਕੁਲ ਸਹੀ ਸਹੀ ਪੁਆਇੰਟ ਹੈ ਤੁਹਾਡਾ ਅਤੇ ਬਹੁਤ ਯਾਨੀ ਕਿ ਆਊਟਲੈਟ ਸਾਡੇ ਖੁੱਲ੍ਹ ਚੁੱਕੇ ਨੇ।
ਬਿਲਕੁਲ
ਤਾਂ ਯਾਨੀ ਕਿ ਜਲੰਧਰ ਮਾਡਲ ਟਾਊਨ, ਤਾਂ ਜਲੰਧਰ ਦੇ ਵਿੱਚ ਮੇਰੇ ਖਿਆਲ ਨਾਲ ਤਿੰਨ ਚਾਰ ਸਾਡੇ ਖੁੱਲ੍ਹ ਗਏ ਨੇ ਆਊਟਲੈਟ ਸਰ।
ਜੀ।
ਹਾਂਜੀ ਸਰ।
ਤੇ ਜਲੰਧਰ ਤੋਂ ਇਲਾਵਾ ਲੁਧਿਆਣੇ ਵੀ ਹੈ ਜਾਣੀ ਕਿ?
ਲੁਧਿਆਣੇ, ਹਾਂਜੀ ਲੁਧਿਆਣੇ ਆ ਸਰ, ਚੰਡੀਗੜ੍ਹ ਵੀ ਖੁੱਲ੍ਹ ਗਿਆ, ਹੁਣ ਤਾਂ ਸ਼ਾਇਦ ਮੁੰਬਈ ਵੀ ਖੁੱਲ੍ਹ ਰਿਹਾ ਸਰ।
ਜੀ,
ਮੁੰਬਈ, ਦਿੱਲੀ, ਯੈਸ ਸਰ।
ਵਾਹ ਜੀ ਵਾਹ, ਮੁੰਬਈ ਦਿੱਲੀ ਵੀ ਖੁੱਲ ਰਿਹਾ ਬਹੁਤ ਜਲਦੀ। ਸਰ, ਜੇ ਵੈਜ ਦੀ ਗੱਲ ਕਰੀਏ, ਵੈਜ ਦੇ ਵਿੱਚ ਵੀ ਆਉਂਦੇ ਨੇ, ਫੈਮਲੀਆਂ ਆਉਂਦੀਆਂ ਨੇ, ਵੈਜ ਦੇ ਵਿੱਚ ਕੀ ਹੈ
ਹਾਂਜੀ ਹਾਂਜੀ, ਵੈਜ ਦੇ ਵਿੱਚ ਸਰ ਮੇਰੇ ਕੋਲ ਗ੍ਰੇਵੀ ਦੇ ਵਿੱਚ ਸਪੈਸ਼ਲਟੀ ਹੈਗੀ ਸਾਡਾ ਬਾਬਾ ਬਟਰ ਪਨੀਰ ਔਰ ਸੈਕਿੰਡ ਆ ਜਾਏਗਾ ਸਰ ਲੈਮਨ ਪਨੀਰ ਔਰ ਲੈਮਨ ਕੋਰੀਐਂਡਰ ਮਸ਼ਰੂਮ, ਯਾਨੀ ਕਿ ਸਪੈਸ਼ਲਟੀ ਹੈ ਜੋ ਸਾਡੀ ਸਰ ਇੱਥੇ।
ਜੀ?
ਹਾਂਜੀ ਸਰ।
ਉਹ ਜੇ ਵੈਜ ਦੇ ਵਿੱਚ ਕੋਈ ਆਪਾਂ ਪਾਰਟੀ ਕਰਦੇ ਹਾਂ, ਉਹਦੇ 'ਚ ਸਨੈਕਸ ਵੀ ਆਉਂਦੇ ਆ?
ਵੈਜ ਦੇ ਵਿੱਚ, ਹਾਂਜੀ ਸਰ, ਵੈਜ ਦੇ ਵਿੱਚ ਸਪੈਸ਼ਲਟੀ ਹੈਗੀ ਪਨੀਰ ਕਾਲੀ ਮਿਰਚ ਟਿੱਕਾ ਸਰ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਸਾਡਾ ਇੱਕ ਸਪੈਸ਼ਲ ਹੈਗਾ ਮਸ਼ਰੂਮ ਡਬਲ ਡੈਕਰ ਸਰ, ਜੋ ਯਾਨੀ ਕਿ ਗੈਸਟ ਕਾਫੀ ਪਸੰਦ ਕਰਦੇ ਨੇ ਅਤੇ ਉਹਦਾ ਕਾਫੀ ਅੱਛਾ ਰਿਸਪੋਂਸ ਮਿਲਦਾ ਪਿਆ ਸਰ ਮੈਨੂੰ।
ਜੀ ਜੀ।
ਹਾਂਜੀ
ਰਿਸਪੌਂਸ ਮਿਲ ਰਿਹਾ ਨਕੋਦਰ ਸ਼ਹਿਰ ਦੇ ਵਿੱਚ, ਕਿੱਦਾਂ ਦਾ ਤੁਹਾਨੂੰ ਰਿਸਪੌਂਸ ਹੈ? ਕਿਉਂਕਿ ਨਵੀਂ ਮੈਨੇਜਮੈਂਟ ਨਵਾਂ ਆਇਆ, ਨਵਾਂ ਸਾਰਾ ਸਟਾਫ ਆਇਆ ਸਾਰਾ, ਪਹਿਲੇ ਨਾਲੋਂ ਕਿੰਨਾ ਕੁ ਤੁਸੀਂ ਵੱਧ ਕੇ ਦੇ ਰਹੇ ਹੋ ਅੱਗੇ ਤੋਂ?
ਹਾਂਜੀ ਸਰ, ਬਿਲਕੁਲ ਸਾਡਾ ਸਟਾਫ ਸਾਰਾ ਨਵਾਂ ਹੈ, ਨਵੀਂ ਮੈਨੇਜਮੈਂਟ ਹੈ, ਨਵੇਂ ਓਨਰਸ ਨੇ, ਯਾਨੀ ਕਿ ਵਧੀਆ, ਯਾਨੀ ਕਿ ਰਿਸਪੋਂਸ ਸ਼ਹਿਰ ਵੱਲੋਂ ਵੀ ਬਹੁਤ ਵਧੀਆ ਸਾਨੂੰ ਪਿਆਰ ਮਿਲਦਾ।
ਜੀ। ਇੱਕ ਮੈਂ ਹੋਰ ਗੱਲ ਸੁਣੀ ਸੀ ਕਿ NRI ਬਹੁਤ ਆ ਰਹੇ ਤੁਹਾਡੇ ਕੋਲ।
ਯੈਸ। ਹਾਂਜੀ ਸਰ, NRI ਵੀ ਬਹੁਤ ਮੇਰੇ ਖਿਆਲ ਫੈਮਲੀਆਂ ਜੁੜੀਆਂ ਹੋਈਆਂ ਨੇ, ਤਕਰੀਬਨ 5 ਤੋਂ 10 ਫੈਮਲੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਜੋ ਰੂਟੀਨ ਦੇ ਵਿੱਚ ਮੈਨੂੰ ਔਡਰ ਕਰਦੀਆਂ ਨੇ ਸਰ, ਯਾਨੀ ਕਿ ਹੋਮ ਡਿਲੀਵਰੀ ਵਗੈਰਾ ਉਹ ਮੰਗਵਾਉਂਦੇ ਨੇ ਮੇਰੇ ਕੋਲੋਂ ਸਰ।
ਸਰ, ਜੇ ਫੋਨ ਨੰਬਰ ਤੁਹਾਡਾ ਆਨਲਾਈਨ ਫੋਨ ਨੰਬਰ ਆਪਣਾ ਕਰ ਦੱਸ ਦਿਓ।
ਸਰ ਔਨਲਾਈਨ ਨੰਬਰ ਸਾਡਾ ਗੂਗਲ 'ਤੇ ਹੈਗਾ 9102813013 ਸਰ।
ਸਰ, ਸਲੋ ਸਲੋ ਦੱਸੋ ਜਰਾ, ਸਲੋ ਸਲੋ। ਹਾਂ
ਸਰ ਸਾਡਾ ਔਨਲਾਈਨ ਨੰਬਰ ਹੈਗਾ 9102813013 ਸਰ।
ਅੱਛਾ, ਇਸ ਤੋਂ ਇਲਾਵਾ ਜਿਹੜੀ ਹੋਮ ਡਿਲੀਵਰੀ ਵੀ ਕਰ ਰਹੇ?
ਹੋਮ ਡਿਲੀਵਰੀ ਵੀ ਸਰ ਆਪਾਂ ਕਰਦੇ ਹਾਂ ਜੀ, ਆਪਾਂ ਲੋਕਲ ਆਪਣਾ ਸਾਰਾ ਨਕੋਦਰ ਸ਼ਹਿਰ ਆਪਣਾ ਪੂਰਾ ਕਵਰ ਕਰਦੇ ਹਾਂ ਅਸੀਂ, ਤਾਂ ਯਾਨੀ ਕਿ ਆਪਣੇ ਪੂਰੇ ਸ਼ਹਿਰ ਦੇ ਵਿੱਚ ਆਪਾਂ 4 ਤੋਂ 5 ਕਿਲੋਮੀਟਰ ਦੇ ਏਰੀਆ ਦੇ ਵਿੱਚ ਆਪਣੀ ਸਰ ਡਿਲੀਵਰੀ ਹੁੰਦੀ ਹੈ।
ਜੀ ਤੇ ਇਸ ਤੋਂ ਬਾਅਦ ਹੁਣ ਨਵਾਂ ਕੀ ਦੇ ਰਹੇ ਹੋ ਨਕੋਦਰ ਨੂੰ, ਨਵਾਂ ਕੀ ਉਹ ਕਰ ਰਹੇ ਹੋ?
ਨਵਾਂ ਸਰ ਸਾਡੇ ਕੋਲ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਡਰੋਟ ਬੀਅਰ ਲੈ ਕੇ ਆ ਰਹੇ ਹਾਂ, ਠੀਕ ਹੈ।
ਜੀ,
ਰੂਮ ਟੌਪ ਉੱਪਰ ਆਪਣਾ ਤਿਆਰ ਹੋ ਰਿਹਾ ਸਰ, ਇੱਕ ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜਾਣਾ ਤਕਰੀਬਨ ਉਹ ਵੀ। ਤਾਂ ਹੁਣ ਅਸੀਂ ਕੁਆਂਟੀਟੀ ਦਾ ਵੀ ਨਾਲ ਸਟਾਰਟ ਕੀਤਾ ਸਰ, ਪੀਜ਼ਾ, ਬਰਗਰ ਵਗੈਰਾ, ਔਰ ਇੰਡੀਅਨ ਬ੍ਰੇਕਫਾਸਟ ਵੀ ਅਸੀਂ ਤਿਆਰ ਕਰ ਰਹੇ ਹਾਂ ਸਰ ਨਾਲ।
ਵਾਹ ਜੀ ਵਾਹ, ਬ੍ਰੇਕਫਾਸਟ ਵੀ ਤਿਆਰ ਕਰ ਰਹੇ ਹੋ।
Yes sir.
Sir, ਹਾਂ, ਹਾਲ ਦੀ ਗੱਲ ਕਰੀਏ, ਆਪਣੇ ਕੋਲ ਹਾਲ ਕਿੰਨੇ?
ਹਾਲ ਸਰ ਮੇਰੇ ਕੋਲ ਦੋ ਕਿੱਟੀ ਹਾਲ ਨੇ ਜੋ 15 ਤੋਂ 20 ਮੈਂਬਰ ਦੇ ਮੇਰੇ ਕੋਲ ਹੈਗੇ ਨੇ ਸਰ, ਠੀਕ ਹੈ ਜੀ।
ਜੀ
ਤਾਂ ਉਹ ਜਦੋਂ ਸੈਪਰੇਟ ਮੇਰੇ ਕੋਲ ਹਾਲ ਨੇ, ਤਾਂ ਇਹਦਾ ਤੁਸੀਂ ਆਪਣਾ ਯਾਨੀ ਕਿ ਆਪਣੀ ਮਰਜ਼ੀ ਦਾ ਬੁਕਿੰਗ ਕਰਵਾ ਸਕਦੇ ਸਰ ਸੈਪਰੇਟਲੀ।
ਸਰ, ਜੇ ਪੂਰੇ ਤੇ ਪੂਰੇ ਦੀ ਆਪਾਂ ਗੱਲ ਕਰ ਲਈਏ, ਪੂਰਾ
ਪੂਰੇ ਹਾਲ ਸਰ ਮੇਰੇ ਕੋਲ ਸੀਟਿੰਗ ਹੈਗੀ ਲਗਭਗ 150 ਪੈਕਸ ਦੀ ਸੀਟਿੰਗ ਮੇਰੇ ਕੋਲ ਅਵੇਲੇਬਲ ਹੈ ਸਰ।
ਟੋਟਲ ਸਾਰਾ ਏਸੀ ਹੈ ਸਰ?
ਏਸੀ ਹੈ ਸਰ, ਫੁੱਲ ਏਅਰ ਕੰਡੀਸ਼ਨ ਹੈ ਸਰ।
ਟੋਟਲ ਇਹ। ਸਰ, ਕੀ ਮੈਸੇਜ ਨਕੋਦਰ ਵਾਲਿਆਂ ਨੂੰ? ਬਾਬਾ ਨਾਂ ਜਿੱਦਾਂ ਮੈਂ ਦੱਸਿਆ ਸੀ, ਸਰਦਾਰ ਹਿੰਮਤ ਸਿੰਘ ਨੇ 1962 ਦੇ ਵਿੱਚ ਇੱਕ ਛੋਟਾ ਜਿਹਾ ਢਾਬਾ ਖੋਲ੍ਹਿਆ ਸੀ। ਉਹ ਢਾਬਾ ਫੁੱਲਦਾ ਫਲਦਾ ਅੱਜ ਸਾਰੇ ਪੰਜਾਬ ਦੇ ਵਿੱਚ ਇੱਕ ਖੁਸ਼ਬੂ ਦੇ ਰਿਹਾ ਵਾ।
ਸਰ ਅਸੀਂ ਇਹੀ ਕਹਿੰਦੇ ਹਾਂ ਸਾਰੇ ਨਕੋਦਰ ਜਾਂ ਸ਼ਾਹਕੋਟ ਜਾਂ ਜਿੰਨੇ ਸਾਡੇ ਆਲੇ ਦੁਆਲੇ ਸ਼ਹਿਰ ਨੇ ਸਾਡੇ ਲਾਗੇ ਲੱਗਦੇ, ਤਾਂ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਵੀ ਇੱਕ ਵਾਰੀ ਆਓ, ਵਿਜ਼ਿਟ ਕਰੋ ਜ਼ਰੂਰ, ਤਾਂ ਆ ਕੇ ਚੈੱਕ ਕਰੋ ਬਾਬਾ ਚਿਕਨ ਦਾ ਟੇਸਟ ਸੇਮ ਲੁਧਿਆਣੇ ਵਾਲਾ ਤੁਹਾਨੂੰ ਇਹ ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ ਮਿਲੂਗਾ ਸਰ।
ਬਿਲਕੁਲ ਸਰ। ਇੱਕ ਆਖਰੀ ਸਵਾਲ ਪੁੱਛਣ ਜਾ ਰਹੇ ਹਾਂ, ਜਿਹੜਾ ਵੀਡੀਓ Ekta Lehar ਦੀ ਸ਼ੇਅਰ ਕਰਕੇ ਆਏਗਾ ਉਹਨੂੰ ਕੀ ਡਿਸਕਾਊਂਟ ਦਿਓਗੇ?
ਯੈਸ ਸਰ। ਸਰ ਜੋ ਤੁਹਾਡੀ ਵੀਡੀਓ ਦੇ ਮੱਦੇਨਜ਼ਰ ਹੈ ਨਾ, ਸ਼ੇਅਰ ਕਰਕੇ ਆਊਗਾ ਸਾਡੇ ਕੋਲ, ਉਹ ਸਾਨੂੰ ਦਿਖਾਊਗਾ ਕਿ ਹਾਂਜੀ ਅਸੀਂ ਆਹ ਵੀਡੀਓ ਦੇਖ ਕੇ ਤੁਹਾਡੇ ਕੋਲ ਆਏ ਹਾਂ, ਤਾਂ ਅਸੀਂ ਉਹਨਾਂ ਨੂੰ ਸਰ ਸਪੈਸ਼ਲ ਹੈ ਨਾ 10% ਡਿਸਕਾਊਂਟ ਦੇਵਾਂਗੇ ਸਰ।
10% ਡਿਸਕਾਊਂਟ ਜਿਹੜੇ ਵੀਡੀਓ ਸ਼ੇਅਰ ਕਰਕੇ ਆਉਣਗੇ।
ਯੈਸ ਸਰ, ਜਿਹੜਾ ਵੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨਾਂ ਨੂੰ ਅਸੀਂ 10% ਡਿਸਕਾਊਂਟ ਦੇਵਾਂਗੇ ਸਰ।
ਇੱਕ ਲਾਸਟ ਕੁਐਸਚਨ ਹੋਰ ਮੈਂ ਪੁੱਛਣਾ ਚਾਹਾਂਗਾ, ਕੀ ਮੈਸੇਜ ਦੇਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ ਇਲਾਕੇ
ਨਕੋਦਰ ਨਿਵਾਸੀਆਂ ਨੂੰ ਸਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਓ ਇੱਕ ਵਾਰੀ ਵਿਜ਼ਿਟ ਕਰੋ, ਚੈੱਕ ਕਰੋ ਆ ਕੇ, ਤਾਂ ਤੁਹਾਨੂੰ ਜਾਣੀ ਕਿ ਉਹੀ ਜੋ ਲੁਧਿਆਣੇ ਦਾ ਟੇਸਟ ਹੈ ਉਹੀ ਤੁਹਾਨੂੰ ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ ਮਿਲੂਗਾ।
ਦੇ ਵਿੱਚ? ਮੌਜੂਦ ਹੈ ਇਸ ਵਕਤ। ਹਾਲ ਇਹਨਾਂ ਕੋਲ ਬਹੁਤ ਵਧੀਆ ਹਾਲ ਹੈਗੇ ਨੇ, ਕਿੱਟੀ ਪਾਰਟੀ ਤੁਸੀਂ ਕਰ ਸਕਦੇ ਹੋ, ਬਰਥਡੇ ਪਾਰਟੀ ਕਰ ਸਕਦੇ ਹੋ, ਹੋਰ ਵੀ ਫੰਕਸ਼ਨ ਕਰ ਸਕਦੇ ਹੋ। ਸਰ, ਕਿੰਨੇ ਹਾਲ ਆ ਤਕਰੀਬਨ ਆਪਣੇ ਕੋਲ ਦਾਇਰੇ?
ਸਰ ਮੇਰੇ ਕੋਲ ਇੱਕ ਤਿੰਨ ਹਾਲ ਨੇ ਮੇਰੇ ਕੋਲ।
ਜੀ,
ਇੱਕ ਹੈਗਾ ਓਪਨ ਹਾਲ ਹੈ ਸਰ ਮੇਰੇ ਕੋਲ, ਠੀਕ ਹੈ, ਓਪਨ ਹਾਲ ਹੈ, ਯੈਸ ਸਰ, ਅਤੇ ਦੋ ਮੇਰੇ ਕੋਲ ਫੈਮਿਲੀ ਹਾਲ ਨੇ ਸਰ।
ਇਹ ਪਿੱਛੇ ਜਿਹੜਾ ਓਪਨ ਹਾਲ, ਓਪਨ ਹਾਲ ਆ ਜੀ।
ਆਜੋ ਮੈਂ ਤੁਹਾਨੂੰ ਇੱਧਰ ਵੀ ਦਿਖਾ ਦਿੰਦਾ।
ਪਹਿਲੇ ਉਹ ਓਪਨ ਜਿਹੜਾ ਹਾਲ ਆ ਤੁਹਾਡਾ, ਇਹਦੀ ਕਪੈਸਿਟੀ, ਇਹਦੀ ਕਿੰਨੀ ਹੈ ਕਪੈਸਿਟੀ ਇਹਦੀ?
ਇਹਦੇ ਵਿੱਚ ਹੈਗੇ ਸਰ 50 ਮੈਂਬਰਸ ਦੀ ਸਰ ਮੇਰੇ ਕੋਲ ਹੈਗੇ ਸੀਟਿੰਗ ਹੈਗੀ ਅਵੇਲੇਬਲ ਹੈ, ਠੀਕ ਹੈ ਸਰ।
ਜੀ
ਔਰ 20 ਮੈਂਬਰਸ ਕੀ ਇਧਰ ਹੈ ਮੇਰੇ ਪਾਸ ਔਰ 20 ਮੈਂਬਰਸ ਕੀ ਇਧਰ ਹੈ ਸਰ ਮੇਰੇ ਫੈਮਿਲੀ ਹਾਲ ਸੇ, ਜੋ ਸੈਪਰੇਟ ਹਾਲ ਹੈ ਫੈਮਿਲੀ ਹਾਲ वो इधर है।
ਜੀ, ਆਓ ਦਿਖਾਓ ਫਿਰ। ਜੀ, ਇਹ ਫੈਮਿਲੀ ਹਾਲ ਦੇ ਵਿੱਚ ਤੁਹਾਨੂੰ ਲੈ ਕੇ ਜਾ ਰਹੇ ਹਾਂ। ਇਹ ਖੂਬਸੂਰਤ ਫੈਮਿਲੀ ਹਾਲ ਹੈ ਜਿੱਥੇ ਤੁਸੀਂ ਫੈਮਿਲੀ ਫੰਕਸ਼ਨ ਕਰ ਸਕਦੇ ਹੋ। ਕਿਹੜੇ ਕਿਹੜੇ ਫੰਕਸ਼ਨ ਇੱਥੇ ਆਪਾਂ ਕਰ ਸਕਦੇ ਹਾਂ ਜੀ?
Yes sir. ये ਸਰ ਬਰਥਡੇ ਪਾਰਟੀ, ਰਿੰਗਸ, ਆਪਣੀ ਰਿੰਗ ਸੈਰਾਮਨੀ, ਜਾਂ ਤੁਸੀਂ ਆਪਣੀ ਕੋਈ ਵੀ ਮੈਰਿਜ ਐਨੀਵਰਸਰੀ, ਕੋਈ ਵੀ ਆਪਣਾ ਫੰਕਸ਼ਨ ਹੈ ਨਾ ਜੋ ਆਪ ਆਪਣਾ ਕਰ ਸਕਦੇ ਹੋ ਸਰ ਇਧਰ।
ਹਾਂਜੀ, ਇਹਦੀ ਕਪੈਸਿਟੀ ਜੇ ਕਰੀਏ ਕਿੰਨੀ ਕੁ ਦੀ?
ਇਹਦੇ ਹੈ ਸਰ 25 ਮੈਂਬਰ ਕੀ ਸੀਟਿੰਗ ਹੈ ਸਰ ਮੇਰੇ ਪਾਸ।
ਨਹੀਂ, ਛੋਟੀ ਪਾਰਟੀ ਦੇ ਲਈ, ਬਰਥਡੇ ਪਾਰਟੀ ਹੋਵੇ, ਕਿੱਟੀ ਪਾਰਟੀ ਹੋਵੇ।
ਛੋਟੀ ਪਾਰਟੀ ਦੇ ਸੈਪਰੇਟ, ਹਾਂਜੀ, ਜਾਣੀ ਕਿ ਫੈਮਿਲੀ ਹਾਲਸ ਮੇਰੇ ਕੋਲ ਇਹੀ ਹੈ ਸਰ।
ਫੈਮਿਲੀ ਹਾਲ ਹੈ ਇਹ, ਬਹੁਤ ਬਹੁਤ ਵਧੀਆ।
ਯੈਸ ਸਰ, ਹਾਂਜੀ ਸਰ।
ਇਹ ਵੀ ਏਸੀ ਹੈ ਟੋਟਲ?
ਯੈਸ ਸਰ, ਪੂਰਾ ਏਸੀ ਹੈ ਸਰ।
ਪੂਰਾ ਏਸੀ ਹੈ
ਦੂਸਰਾ ਹਾਲ ਸਰ ਮੇਰਾ ਇੱਧਰ ਆ ਗਿਆ, ਇਹ ਵੀ 25 ਮੈਂਬਰਸ ਦਾ ਹੈਗਾ, ਮੇਰੇ ਕੋਲ ਅਵੇਲੇਬਲ ਹੈ ਸਰ।
ਜੀ।
ਠੀਕ ਹੈ ਸਰ, ਇਹ ਵੀ ਪੂਰਾ ਏਅਰ ਕੰਡੀਸ਼ਨ ਫੁੱਲ ਹੈ ਸਰ।
ਫੁੱਲ ਏਅਰ ਕੰਡੀਸ਼ਨ ਹੈ ਟੋਟਲ।
Yes sir.
ਇੱਥੇ ਕਿੰਨੇ ਮੈਂਬਰ ਦਾ ਹੈ ਤਕਰੀਬਨ?
ਇਹ ਹੈਗਾ ਸਰ 25 ਮੈਂਬਰਸ ਦਾ ਸਰ।
25 ਮੈਂਬਰ।
Yes sir.
ਇਸ ਤੋਂ ਇਲਾਵਾ ਕੋਈ ਓਪਨ ਹਾਲ ਹੋ ਗਿਆ
ਓਪਨ ਹੋ ਗਿਆ ਸਰ, ਦੋ ਸੈਪਰੇਟ ਹੋ ਗਏ ਮੇਰੇ ਕੋਲ ਜਿਹੜੇ ਫੈਮਿਲੀ ਹਾਲ ਨੇ ਸਰ, ਦਿਖਾ ਦਿਓ।
ਜੀ, ਤੇ ਇਸ ਤੋਂ ਬਾਅਦ ਕੋਈ ਹੋਰ ਵੀ ਤਿਆਰ ਕਰ ਰਹੇ ਹੋ
ਇਸ ਤੋਂ ਬਾਅਦ ਸਰ ਕਰ ਰਹੇ ਹਾਂ ਅਸੀਂ ਰੂਮ ਟੌਪ ਤਿਆਰ ਕਰ ਰਹੇ ਹਾਂ ਸਰ ਉੱਪਰ ਆਪਣਾ, ਜਿਹਦੇ ਵਿੱਚ ਤੁਹਾਨੂੰ ਅਸੀਂ ਡਰੋਟ ਬੀਅਰ ਵਗੈਰਾ ਦਾ ਲਿਆ ਰਹੇ ਹਾਂ ਅਸੀਂ, ਤਾਂ ਉਹ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਪ੍ਰੋਵਾਈਡ ਕਰਵਾਵਾਂਗੇ ਸਰ ਕੋਲ।
ਜੀ? ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਮੈਨੇਜਰ ਸੀ ਬਾਬਾਜ਼ ਦੇ ਮੈਨੇਜਰ ਦੇ ਨਾਲ ਗੱਲ ਕਰ ਰਹੇ ਸੀ ਅਸੀਂ। ਬਾਬਾਜ਼, ਮੈਂ ਜਿਵੇਂ ਪਹਿਲੇ ਦੱਸਿਆ, ਸਰਦਾਰ ਹਿੰਮਤ ਸਿੰਘ ਜੀ, ਜਿਨ੍ਹਾਂ ਨੇ 1962 ਦੇ ਵਿੱਚ ਇੱਕ ਛੋਟਾ ਜਿਹਾ ਢਾਬੇ ਤੋਂ ਇਹ ਇਹਨਾਂ ਦੀਆਂ ਬ੍ਰਾਂਚਾਂ ਬਣਦੀਆਂ ਗਈਆਂ। ਬਾਬਾਜ਼ ਜਲੰਧਰ ਮਾਡਲ ਟਾਊਨ ਆਇਆ, ਲੁਧਿਆਣੇ ਆਇਆ, ਚੰਡੀਗੜ੍ਹ ਆ ਰਿਹਾ ਵਾ, ਹੋਰ ਵੀ ਇਹਨਾਂ ਨੇ ਦੱਸਿਆ ਕਈ ਜਗ੍ਹਾ ਤੇ ਜਿਹੜਾ ਆ ਰਿਹਾ। ਦੋਨਾਂ ਹਾਲ ਆ ਇੱਥੇ ਔਰ ਓਪਨ ਹਾਲ ਆ ਪਿੱਛੇ। ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ, ਜ਼ਰੂਰ ਆਓ ਇੱਥੇ। ਵੈਜ ਨਾਨ ਵੈਜ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਨੇ। ਕਸਟਮਰ ਨਾਲ ਗੱਲ ਕੀਤੀ, ਉਹਨਾਂ ਦੇ ਵਿਊ ਲਏ ਨੇ ਔਰ ਇਹ ਜਿਹੜੀ ਆ ਇਹਨਾਂ ਨੇ ਇਹ ਵੀ ਕਿਹਾ ਜਿਹੜੀ ਵੀਡੀਓ ਸ਼ੇਅਰ ਕਰੂਗਾ ਉਹਨੂੰ 10% ਡਿਸਕਾਊਂਟ ਵੀ ਦਿੱਤਾ ਜਾਵੇਗਾ।
10% ਡਿਸਕਾਊਂਟ ਦੇ ਦਾਂਗੇ।
ਤੋ ਜ਼ਰੂਰ ਪਹੁੰਚਣਾ ਜੀ। ਇੱਕ ਵਾਰ ਫਿਰ ਮੈਂ ਲੋਕੇਸ਼ਨ ਦੱਸ ਰਿਹਾ ਵਾਂ, Shankar road, Baba chicken, Shankar road, Nakodar.